The Daily India News.
ਆਦਰਨੀय civil surgeon ਸਾਹਿਬ ਨੂੰ ਮਿਲਣ ਆਏ ਆ। ਇੱਕ ਬਹੁਤ ਅੱਛੇ ਆਫੀਸਰ ਨੇ ਔਰ ਸਭ ਦੀ ਗੱਲ ਸੁਣਦੇ ਨੇ। ਅੱਜ ਇਹਨਾਂ ਦੇ ਅਸੀਂ ਧਿਆਨ 'ਚ ਲਿਆਤਾ ਕਿ ਜਲੰਧਰ ਦੇ ਵਿੱਚ ਮੈਡੀਕਲ ਸਟੋਰਾਂ ਤੇ ਜਿਹੜਾ ਨਸ਼ਾ ਵਿਕ ਰਿਹਾ ਹੈ, ਜਿਹੜਾ ਵੀ ਵੇਚਦਾ ਹੈ, ਉਹ ਬੰਦ ਕਰਾਉਣਾ ਚਾਹੀਦਾ, ਤਾਂ ਕਿ ਪਿੱਛੇ ਚਿੱਤਰ ਲੱਗੇ ਸ਼ਹੀਦ ਆਜ਼ਮ ਭਗਤ ਸਿੰਘ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ, ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਉਣਾ। ਇਹ ਨੰਬਰ ਜਾਰੀ ਕਰ ਰਹੇ ਨੇ, ਸਮਾਜਿਕ ਸੰਸਥਾਵਾਂ ਨੂੰ ਆਹਵਾਨ ਹੈ ਕਿ ਸਿਵਲ ਸਰਜਨ ਸਾਹਿਬ ਜਨਾਬ ਲਿਖਾਈਏ ਜਨਾਬ ਜੀ।
Zero one eight one
zero one eight one two nine one one nine six zero number ਜਾਰੀ ਕੀਤਾ ਹੈ।
two nine one one nine six zero.
ਸਾਰੇ ਸਮਾਜਿਕ ਸੰਸਥਾਵਾਂ ਨੂੰ ਬੇਨਤੀ ਹੈ, ਜਿੱਥੇ ਕੋਈ ਮੈਡੀਕਲ ਸਟੋਰ ਨਸ਼ਾ ਵੇਚਦਾ ਹੈ, ਉੱਥੇ ਆਹਵਾਨ ਕਰੀਏ, ਭਗਤ ਸਿੰਘ ਦੀ ਧਰਤੀ ਬਚਾਈਏ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਸਿਵਲ ਸਰਜਨ ਸਾਹਿਬ ਨੂੰ ਆਏ ਆ, ਇਹਨਾਂ ਨੂੰ ਬੇਨਤੀ ਕੀਤੀ ਕਿ ਨੰਬਰ ਜਾਰੀ ਕੀਤਾ ਜਾਵੇ ਤਾਂ ਕਿ ਸਮਾਜ ਦੇ ਲੋਕ ਤੁਰੰਤ ਫੋਨ ਕਰਨ, ਸਿਵਲ ਸਰਜਨ ਸਾਹਿਬ ਨੂੰ ਕਰਨ, ਇਹਨਾਂ ਦੇ ਮੰਤਰੀ ਤੱਕ ਪਹੁੰਚੇ ਕਿ ਜਲੰਧਰ 'ਚ ਕਿੰਨਾ ਡਰੱਗ ਵਿਕ ਰਿਹਾ ਹੈ। ਮੈਂ ਪ੍ਰਾਰਥਨਾ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਨਾਬ ਜੀ ਨੰਬਰ ਇੱਕ ਵਾਰ ਅਸੀਂ ਸਾਰੇ ਸਮਾਜਿਕ ਸੰਸਥਾਵਾਂ ਨੂੰ ਪਾਉਣ ਲੱਗੇ ਹਾਂ। ਇਹ ਸਿਵਲ ਸਰਜਨ ਸਾਹਿਬ ਨੰਬਰ ਜਾਰੀ ਕਰ ਰਿਹਾ ਹੈ ਇਹ ਸਾਰੇ ਸਾਹਮਣੇ, ਸਮਾਜਿਕ ਸੰਸਥਾਵਾਂ ਦੇ ਸਾਹਮਣੇ, ਕਿ ਆਓ ਰਲ ਮਿਲ ਕੇ ਇਸ ਪੰਜਾਬ ਨੂੰ ਬਚਾਈਏ।
The Daily India News.